ਖਬਰ ਹੁਸ਼ਾਰਪੁਰ ਫਗਵਾੜਾ ਮਾਰਕੀ ਤੇ ਸਥਿਤ ਮੋਹੱਲਾ ਸੰਤੋਖ ਨਗਰ ਤੋਂ ਜਿੱਥੇ ਕਿ ਮੋਹੱਲੇ ਚ ਮੌਜੂਦ ਸ਼੍ਰੀ ਖਾਟੂ ਸ਼ਾਮ ਮੰਦਿਰ ਤੋਂ ਦੇਰ ਰਾਤ ਚੋਰਾਂ ਵੱਲੋਂ ਨਿਸ਼ਾਨਾ ਬਣਾਉਂਦਿਆਂ ਹੋਇਆਂ ਮੰਦਿਰ ਚ ਤੋੜਪੰਨ ਕਰਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਘਟਨਾ ਦਾ ਉਸ ਵਕਤ ਪਤਾ ਲੱਗਿਆ ਜਦੋਂ ਸਵੇਰੇ ਮੰਦਿਰ ਦਾ ਪੁਜਾਰੀ ਮੰਦਿਰ ਚ ਆਇਆ ਤਾਂ ਦੇਖਿਆ ਕਿ ਮੰਦਿਰ ਅੰਦਰ ਤੋੜਪੰਨ ਹੋਇਆ ਸੀ ਤੇ ਮੰਦਿਰ ਦੇ ਇੱਕ ਗੱਲਾ ਵੀ ਗਾਇਬ ਸੀ ਤੇ ਚਾਂਦੀ ਦੇ ਕੁਝ ਕਹਿਣੇ ਵੀ ਗਾਇਬ ਸਨ। ਘਟਨਾ ਤੋਂ ਤੁਰੰਤ ਬਾਅਦ ਮੰਦਿਰ ਦੇ ਪੁਜਾਰੀ ਵੱਲੋਂ ਇਸ ਦੀ ਸੂਚਨਾ ਪੁਲਿਸ ਵਿਭਾਗ ਨੂੰ ਦਿੱਤੀ ਗਈ ਜਿਸ ਤੋਂ ਬਾਅਦ ਡੀਐਸਪ ਮੰਦਰ ਚ ਆ ਕੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ ਗਿਆ ਜਾਣਕਾਰ ਦੰਦਿਆ ਮੰਦਰ ਦੇ ਪੁਜਾਰੀ ਪ੍ਰਦੀਪ ਕੁਮਾਰ ਨੇ ਦੱਸਿਆ ਕਿ ਅੱਜ ਸਵੇਰੇ ਜਦੋਂ ਉਹ 4:30 ਵਜੇ ਦੇ ਕਰੀਬ ਮੰਦਰ ਚ ਆਏ ਤਾਂ ਮੰਦਰ ਦਾ ਦਰਵਾਜ਼ਾ ਖੁੱਲ ਨਹੀਂ ਸੀ ਰਿਹਾ ਤੇ ਜਦੋਂ ਕਾਫੀ ਸਮੇਂ ਤੱਕ ਉਹਨਾਂ ਵੱਲੋਂ ਜਦੋਂ ਜ਼ਹਿਦ ਕਰਕੇ ਦਰਵਾਜ਼ੇ ਨੂੰ ਖੋਲ੍ਹਿਆ ਗਿਆ ਤਾਂ ਮੰਦਰ ਅੰਦਰ ਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਤੇ ਮੰਦਰ ਦੇ ਇੱਕ ਗੱਲੇ ਦੀ ਵੀ ਭੰਤੜ ਹੋਈ ਹੋਈ ਸੀ ਉਹਨਾਂ ਦੱਸਿਆ ਕਿ ਚੋਰ ਮੰਦਰ ਚੋਂ ਇੱਕ ਗੱਲਾ ਵੀ ਨਾਲ ਹੀ ਲੈ ਗਏ ਜੋ ਕਿ ਪਿਛਲੇ 3 ਮਹੀਨਿਆਂ ਤੋਂ ਕਦੇ ਖੋਲਿਆ ਹੀ ਨਹੀਂ ਸੀ ਚੋਰਾਵਾਂ ਵੱਲੋਂ ਕੀਤੀ ਗਈ ਵਾਰਦਾਤ ਮੰਦਿਰ ਚ ਲੱਗੇ ਸੀਸੀਟੀਵੀ ਕੈਮਰਾ ਚ ਵੀ ਕੈਦ ਹੋਈ ਹੈ ਜਿਸ ਵਿੱਚ ਤਿੰਨ ਚੋਰ ਨਜ਼ਰ ਆ ਰਹੇ ਨੇ ਘਟਨਾ ਤੋਂ ਬਾਅਦ ਡੀਐਸਪੀ ਅਮਰਨਾਥ ਵੀ ਮੌਕਾ ਦੇਖਣ ਪਹੁੰਚੇ ਤੇ ਕਿਹਾ ਕਿ ਜਲਦ ਪੁਲਿਸ ਵੱਲੋਂ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ ਹੁਸ਼ਾਰਪੁਰ ਨਿਊਜ਼ ਤੇ ਨਾਲ ਚੇਤਨ ਕਸ਼ਪ ਤੇ ਰਿਪੋਰਟ ਜੀ ਕਹਿੰਦੇ ਜੀ ਕੀ ਨਾਮ ਹੈ ਆਪ ਦਾ ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ ਆਪ ਜਾ ਕੇ ਪੁਜਾਰੀ ਹੋ ਪੁਜਾਰੀ ਵੀ ਹਾਂ ਪ੍ਰੈਜ਼ੀਡੈਂਟ ਵੀ ਹਾਂ ਮੈਂ क्या बात है मैं चार बजकर पच्चीस मिनट पर मंदिर में आ गया था मैं तो बाहर से दरवाजा नहीं खुल रहा था उसका कुंडा किसी ने शब्बल डाल के जैसे टीडा कर दिया था 20-25 मिनट हमें लगे रहे लेकिन वो नहीं खुला फिर भी बहुत मुश्किल से उसको सीधा करके हमने दरवाजा खोला जब दरवाजा खोल के अंदर आए तो बाहर पब्लिक आ चुकी थी उस समय मंदिर में माथा टेकने के लिए क्योंकि तो साढ़े चार बजे पब्लिक आनी शुरू हो जाती है अंदर आके देखा तो अंदर शीशा तोड़ा हुआ था हनुमान जी के मंदिर का और जो मेन श्याम बाबा जी का मंदिर है उनका मुकट वगैरह सब कुछ हिलाया हुआ था जहाँ से चांदी का सामान गायब था और गला तोड़े हुए थे एक गला उठा के ले गए एक गला तोड़ा हुआ है जो कि तीन महीने से नहीं निकाला गया था उसमें क्या था कितना था बाबा जाने या जा वो चोर जाने क्या का नाम है, है? मंदिर का नाम श्री खाटू श्याम दरबार ये संतोख नगर शिवम शिव हॉस्पिटल के सामने गली में है तो आप आर्थिक बाजार में कितना नुकसान हुआ कुछ आइडिया नहीं सर मंदिरों को निशाना चोर बना रहे हैं तो प्रशासन के दृष्टिकोण को कैसे देखते हैं इसके विषय में मैं कोई जवाब नहीं दे सकता तो पुलिस वगैरह आई यहां पे पुलिस आई थी अब उन्होंने अभी उनका फोन आया कि आप आकर के एप्लीकेशन दे जाओ सीसीटीवी लगे हुए हैं क्या मंदिर में

ਕੀ ਕੋਈ ਸੀਐਸਟੀ ਵੀ ਆ ਰਹੀ ਜਿਹੜੀ ਸਾਹਮਣੇ ਕੋਈ ਆ ਕਿ ਕਿਹਨਾਂ ਦਾ ਵਿਚ ਦਾ ਪਾਰਟ ਹੈਗਾ ਪੀਸੀਪੀ ਕਰ ਰਿਹਾ ਜਿਹਦੀ ਪਹਿਲਾਂ ਵੀ ਬਲੇਸਾ ਕੋਈ ਪਾਉਂਦੀ ਤਾ ਉਹਦਾ ਜੀ ਜੇਕਰ ਗੱਲ ਕਰੀਏ ਤਾਂ ਇਸ ਏਰੀਆ ਨੂੰ ਪੋਰੀਰਾ ਚੌਂਕੀ ਲੱਗਦੀ ਹੈ ਤੇ ਕਾਫੀ ਏਰੀਆ ਉਹਦੇ ਕੋਲ ਤੇ ਨਾ ਕੋਈ ਉੱਥੇ ਇੰਚਾਰਜ ਹੈ ਇਸ ਵੇਲੇ ਤੇ ਨਾ ਸਟਾਫ ਬਹੁਤਾ ਘੇਰਾ ਹੈ ਯਾਰ ਸਟਾਫ ਵੀ ਘੱਟ ਹੈਗੀ ਆ ਲੇਕਿਨ ਜੰਕੂਮ ਜੱਜ ਇਹ ਥਾਣਾ ਜਿਹੜਾ ਬਹੁਤ we at gna university see potential in everyone and everything around us we drive innovation and entrepreneurship we groom competent global citizens to effect positive change around them